ਹਰਗੋਬਿੰਦ ਦੀ ਜਾਨ ਲੱਗ ਰਹੀ ਥੇ ਘੋੜੇ 'ਤੇ ਸਵਾਰ ਹੋ ਕੇ ਸਾਥ ਵਿੱਚ ਗੁਰੂ ਜੀ ਦੇ ਸਿੱਖ ਥੇ ਔਰ ਇੱਕ ਸਿੱਖ ਦੀ ਨਿਗਾਹ ਪਈ ਇੱਕ ਸਾਂਪ ਥਾ ਸਾਂਪ ਨੇ ਕੀੜੀਆਂ ਖਾਣ ਲੱਗ ਰਹੀ ਥੀ ਸਾਂਪ ਵੀ ਮਰਿਆ ਕੋ ਨਹੀਂ ਥਾ ਬੁੜਕਣ ਲੱਗ ਰਿਹਾ ਥਾ ਕੀੜੀਆਂ ਖਾਣ ਲੱਗ ਰਹੀ ਥੀ ਜਿੰਦਾਂ ਨੇ ਔਰ ਗੁਰੂ ਦਾ ਸਿੱਖ ਬੋਲਿਆ ਗੁਰੂ ਜੀ ਜੋ ਸਾਂਪ ਅਭੀ ਮਰਿਆ ਕੋ ਨਹੀਂ ਹੈ ਕੀੜੀਆਂ ਜਿੰਦਾਂ ਨੇ ਖਾਣ ਲੱਗ ਰਹੀ ਹੈ ਮੈਂ ਛਡਾ ਦਿਆਂ ਗੁਰੂ ਜੀ ਕਹਿਣ ਲੱਗੇ ਨਹੀਂ ਇਹਨਾਂ ਖਾਣ ਦੇ ਕਹ ਲੱਗੇ ਕੇ ਬਾਤ ਗੁਰੂ ਜੀ ਸਾਪ ਤਣਨ ਲੱਗ ਰਿਹਾ ਹੈ ਪਰ ਗੁਰੂ ਜੀ ਬੋਲੇ ਯੋ ਸਾਪ ਪਿਛਲੇ ਜਨਮ ਮੈਂ ਇੱਕ ਨਕਲੀ ਬਾਬਾ ਬਣ ਕੇ ਇਨਾਂ ਸਾਰਿਆਂ ਨੇ ਚੀਲੇ ਬਣਾ ਕੇ ਇਨਨ ਰੂਟਦਾ ਰਿਹਾ ਪਰ ਯੋ ਸਭ ਬਣ ਗਿਆ ਉਸਕੇ ਚੀਲੇ ਬਣ ਗਏ ਕੀੜੀਆਂ ਅਭੀ ਯੋ ਕੀੜੀਆਂ ਇਸਦਾ ਬਦਲਾ ਲੈਣ ਲੱਗ ਰਹੇ ਹਨ ਕਿ ਜਦ ਤੂੰ ਪੂਰਾ ਹੀ ਨਹੀਂ ਥਾ ਤੰਨੇ ਭਗਵਾਨ ਕਾ ਉਸ ਰਾਮ ਕਾ ਨਿਰੰਕਾਰ ਕਾ ਬੇਰਾ ਹੀ ਨਹੀਂ ਥਾ ਤੂੰ ਮਾਨਾ ਕਿਉਂ ਖਰਾਬ ਕਰਿਆ ਤੰਨੇ ਆਪ ਡੁੱਬੇ ਚੋ ਬੇਦਮੇ ਚ